ਪੱਟ ਸਹੇਬਾਨ ਦਾ ਆਪਸੀ ਰਿਸ਼ਤਾ ਕੀ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ 11 ਪੱਟ ਸਹੇਬਾਨ ਦੀਆਂ ਰਚਨਾਵਾਂ ਦਰਜ ਨੇ ਤੇ ਪੱਟ ਵਹੀਆਂ ਦੇ ਆਧਾਰ ਤੇ ਪੱਟ ਸੰਤ ਸਿੰਘ ਦੀ ਪੰਜਾਬ ਵਾਲੀ ਵਹੀ ਦੇ ਅਨੁਸਾਰ ਇਹ ਸਾਰੇ ਹੀ ਪੱਟ ਸੁਲਤਾਨਪੁਰ ਦੇ ਰਹਿਣ ਵਾਲੇ ਸਨ ਤੇ ਬ੍ਰਾਹਮਣ ਵਰਨ ਨਾਲ ਸੰਬੰਧ ਰੱਖਦੇ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ 11 ਪੱਟ ਸਹੇਬਾਨ ਦੇ ਵਿੱਚ ਪੱਟ ਕਲ ਸਹਾਰ ਜੀ ਜਲਪ ਜੀ ਕੀਰਤ ਜੀ ਭਿਖਾ ਜੀ ਪੱਟ ਸੱਲ ਜੀ ਨੱਲ ਜੀ ਪੱਲ ਜੀ ਗਯੰਦ ਜੀ ਮਥੁਰਾ ਜੀ ਬੱਲ ਜੀ ਤੇ ਹਰਬੰਸ ਜੀ ਦੇ ਨਾਂ ਦਰਜ ਨੇ ਇਹ ਸਾਰੇ ਹੀ ਪੱਟ ਪਿਖਾ ਜੀ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਸਨ ਤੇ ਉਹਨਾਂ ਦੇ ਪੁੱਤ ਪਤੀਜੇ ਸਨ ਪੱਟਾਂ ਦੀ ਵੰਸਾਵਲੀ ਪੱਟ ਪਗੀਰਤ ਜੀ ਤੋਂ ਸ਼ੁਰੂ ਹੁੰਦੀ ਹੈ ਉਹਨਾਂ ਦੀ 9ਵੀਂ ਪੀੜ੍ਹੀ ਪੱਟੇ ਰਈਆ ਜੀ ਹੋਏ ਨੇ ਜਿਨ੍ਹਾਂ ਦੇ ਅੱਗੇ 6 ਸੁਪੁੱਤਰ ਸਨ ਪੱਟ ਪਿਖਾ ਜੀ ਸੇਖਾ ਜੀ ਤੋਖਾ ਜੀ ਗੋਖਾ ਜੀ ਚੋਖਾ ਜੀ ਤੇ ਟੋਡਾ ਜੀ ਬਾਣੀਕਾਰ ਪੱਟ ਸਾਹਿਬਾਨ ਦੇ ਵਿੱਚੋਂ ਪੱਟ ਕੀਰਤ ਜੀ ਮਥੁਰਾ ਜੀ ਤੇ ਜਾਲਪ ਜੀ ਇਹ ਤਿੰਨੇ ਹੀ ਪੱਟ ਪਿਖਾ ਜੀ ਦੇ ਸੁਪੁੱਤਰ ਸਨ ਪਟਤ ਸੱਲ ਜੀ ਪੱਲ ਜੀ ਤੇ ਬੱਲ ਜੀ ਪੱਟ ਪਿਖਾ ਜੀ ਦੇ ਛੋਟੇ ਭਰਾ ਸੇਖਾ ਜੀ ਦੇ ਸੁਪੁੱਤਰ ਸਨ ਪੱਟ ਹਰਬੰਸ ਜੀ ਗੋਖਾ ਜੀ ਦੇ ਸੁਪੁੱਤਰ ਸਨ ਪੱਟ ਕਲ ਸਹਾਰ ਜੀ ਤੇ ਗਯੰਤ ਜੀ ਚੋਖਾ ਜੀ ਦੇ ਸੁਪੁੱਤਰ ਸਨ ਤੇ ਪੱਟ ਨੱਲ ਜੀ ਟੋਡਾ ਜੀ ਦੇ ਸੁਪੁੱਤਰ ਸਨ ਪੱਟ ਸਹਿਬਾਨ ਦੇ ਕੁੱਲ 123 ਸਵਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਸੁਭਾਈਮਾਨ ਨੇ ਪੰਜਮ ਪਾਤਸ਼ਾਹ ਦੇ ਸਮੇ ਇਹ ਸਾਰੇ ਹੀ ਗੁਰੂ ਸਾਹਿਬ ਕੋਲ ਹਾਜ਼ਰ ਹੋਏ ਸਨ ਜਿਨ੍ਹਾਂ ਦੀਆਂ ਰਚਨਾਵਾਂ ਨੂੰ ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਕੀਤਾ ਸੀ